ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਹੜੀ ਗੱਲ ਡਾਕਟਰ ਵਿਜੇ ਸਿੰਘਲਾ ਨੂੰ ਸਰਕਾਰ ਨੇ ਕਲੀਨ ਚਿੱਟ ਦਿੱਤੀ ਨਾ ਕ腐ਸ਼ਨ ਕੇਸ ਵਿੱਚ ਉਥੋਂ ਇੱਕ ਗੱਲ ਤਾਂ ਸਾਫ਼ ਸਟੈਬਲਿਸ਼ ਹੋ ਗਈ ਆ ਜਾਹਰ ਹੋ ਗਈ ਜਗ ਜਾਹਰ ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਕਾਨੂੰਨ ਹੈ ਓਪੋਜੀਸ਼ਨ ਦੇ ਲੀਡਰਸ ਤੇ ਜਿਹੜੇ ਕਾਰਕੁਨ ਨੇ ਪੰਜਾਬ ਦੀ ਗੱਲ ਕਰਦੇ ਨੇ ਪਾਣੀਆਂ ਦੀ ਗੱਲ ਕਰਦੇ ਨੇ ਮਾਈਨਿੰਗ ਦੀ ਗੱਲ ਕਰਦੇ ਨੇ ਤੇ ਵਿਰੋਧੀ ਧਿਰਾਂ ਦੇ ਲੀਡਰ ਨੇ ਤੇ ਦੂਸਰਾ ਹੈ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ ਜਿਹੜੇ ਕੇਜਰੀਵਾਲ ਤੇ ਭਗਵੰਤ ਮਾਨ ਦੇ ਚੇਲੇ ਬਲਕੇ ਨੇ ਉਹਨਾਂ ਦੇ ਗੁਣ ਗਾਉਂਦੇ ਨੇ ਉਹਨਾਂ ਵਾਸਤੇ ਕਿਉਂਕਿ ਅੱਛੀ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਕਿ ਜਿਹੜਾ ਵਿਜੇ ਸਿੰਘਲੇ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹੀ ਕੀਤਾ ਸੀਗਾ ਕਿਸੇ ਛੋਟੇ ਮੋਟੇ ਬੰਦੇ ਨੇ ਨਹੀਂ ਕੀਤਾ ਕਿਸੇ ਕੋਈ ਕੰਪਲੇਂਟ ਕਿਸੇ ਸਪਾਈ ਤੋਂ ਨਹੀਂ ਲਈ ਜਾਂ ਕਿਸੇ ਹੌਲਦਾਰ ਤੋਂ ਨਹੀਂ ਲਈ ਇਹ ਕੰਪਲੇਂਟ ਮੁੱਖ ਮੰਤਰੀ ਨੇ ਆਪ ਸੋਸ਼ਲ ਮੀਡੀਆ ਤੇ ਆਣ ਕੇ ਔਰ ਕਹਾ ਕਿ ਅਸੀਂ ਆਪਣੇ ਇੱਕ ਮਨਿਸਟਰ ਨੂੰ ਅੱਜ ਕੈਬਨਿਟ ਚੋਂ ਵੀ ਕੱਢਣ ਲੱਗੇ ਆ ਉਸ ਨੂੰ ਅਰੈਸਟ ਵੀ ਕਰਾਂਗੇ ਕਿਉਂਕਿ ਉਹਦੇ ਤੇ ਇਲਜ਼ਾਮ ਨੇ ਕਿ ਕਿਸੇ ਦਵਾਈਆਂ ਦੇ ਕੰਪਨੀਆਂ ਦੇ ਨਾਲ ਮਿਲ ਕੇ ਇਸ ਵਿਅਕਤੀ ਨੇ ਇਸ ਡਾਕਟਰ ਵਿਜੇ ਸਿੰਘਲਾ ਨੇ ਜਿਹੜਾ ਸੀਗਾ ਕਮਿਸ਼ਨ ਲਏ ਨੇ ਵੱਡੇ ਪੈਮਾਨੇ ਤੇ। ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਕੋਲ ਇਹਦੇ ਪੁਖਤਾ ਸਬੂਤ ਨੇ। ਅੱਛਾ ਗੱਲ ਹੋ ਗਈ ਕਿਉਂਕਿ ਉਧਰਲੇ ਪਾਸੇ ਸਮਰੂਰ ਦੀ ਜਿਮਨੀ ਚੋਂਨ ਸੀਗੀ ਲੋਕ ਸਭਾ ਦੇ ਤੇ ਕੁਝ ਇਹ ਲੋਕਾਂ ਨੂੰ ਸ਼ਾਇਦ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਬੁੱਧਾ ਤੇ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਇੱਕ ਬਹੁਤ ਅਲੱਗ ਪਾਰਟੀਆਂ ਵਲੱਖਣ ਪਾਰਟੀਆਂ ਅਸੀਂ ਤਾਂ ਆਪਣੇ ਮੰਤਰੀਆਂ ਤੇ ਆਪਣੇ ਐਮਐਲਏਜ਼ ਦੇ ਖਿਲਾਫ ਵੀ ਐਕਸ਼ਨ ਲੈ ਸਕਦੇ ਕੁਝ ਹੱਦ ਤੱਕ ਲੋਕਾਂ ਨੇ ਉਸ ਵਕਤ ਉਹਦਾ ਸਵਾਗਤ ਨਹੀਂ ਕੀਤਾ ਕਿ ਹਾਂ ਜੀ ਅੱਛੀ ਗੱਲ ਕੀਤੀ ਹੈ ਪਰ ਅੰਦਰ ਨਹੀਂ ਸੀ ਪਤਾ ਇਹ ਇਹਨਾਂ ਦੀ ਮਨਸ਼ਾ ਕੀ ਆ ਉਸ ਤੋਂ ਬਾਅਦ ਡਾਕਟਰ ਵਿਜੇ ਸਿੰਘਲਾ ਦੀ ਥੋੜੀ ਦੇਰ ਬਾਅਦ ਜ਼ਮਾਨਤ ਹੋ ਗਈ ਆ 3 ਸਾਲ ਲਗਾਤਾਰ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ ਕੋਈ ਚਲਾਨ ਨਹੀਂ ਪੇਸ਼ ਕੀਤਾ ਕੋਈ ਚਲਾਨ ਨਹੀਂ ਪੇਸ਼ ਕੀਤਾ ਔਰ ਅਲਟੀਮੇਟਲੀ ਕੱਲ੍ਹ ਪੰਜਾਬ ਪੁਲਿਸ ਨੇ ਸਰਕਾਰ ਦੇ ਕਹਿੰਦੇ ਕੀਤਾ ਹੋਣਾ ਇਦਾਂ ਤਾਂ ਕਿਹੜੇ ਪੁਲਿਸ ਵਾਲੇ ਦੀ ਹਿੰਮਤ ਹੁੰਦੀ ਆ ਅਦਾਲਤ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰਤੀ ਆ ਕਿ ਅਸੀਂ ਇਸ ਮਕਦਮੇ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦੇ ਹੁਣ ਇੱਥੇ ਜਾਂ ਤਾਂ ਭਗਵੰਤ ਮਾਨ ਉਸ ਵਕਤ ਜਦੋਂ ਉਹਨੇ ਖੁਲਾਸਾ ਕੀਤਾ ਸਿੰਗਲੇ ਦੀ ਕਰਪਸ਼ਨ ਦਾ ਜਾਂ ਤਾਂ ਉਦੋਂ ਝੂਠ ਬੋਲ ਰਿਹਾ ਸੀਗਾ ਤੇ ਜਾਂ ਫਿਰ ਹੁਣ ਸਰਕਾਰ ਨੇ ਅਗਰ ਉਹ ਕਰਪਟ ਸੀਗਾ ਤੇ ਫਿਰ ਇੱਕ ਕਰਪਟ ਆਦਮੀ ਨੂੰ ਇੱਕ ਪ੍ਰੇਸ਼ਟਾਚਾਰ ਕਰਦੇ ਹੋਏ ਆਪਣੇ ਹੀ ਮੰਤਰੀ ਨੂੰ ਉਹਨਾਂ ਨੇ ਕਲੀਨ ਚਿੱਟ ਕਿਉਂ ਦਿੱਤੀ ਹੈ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਪੰਜਾਬ ਦੇ ਵਿੱਚ ਜਦੋਂ ਮੈਂ ਕਿਹਾ ਕਿ ਦੋ ਕਾਨੂੰਨ ਬਣ ਚੁੱਕੇ ਨੇ। ਆਪੋਜੀਸ਼ਨ ਦਾ ਕੋਈ ਵੀ ਵਿਅਕਤੀ ਬੋਲੇ A B C D ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦੇ ਖਿਲਾਫ ਉਹਨਾਂ ਦੇ ਮੁਕੱਦਮੇ ਦਰਜ ਕਰਕੇ ਉਹਨੂੰ ਚੱਕ-ਥੱਲ ਕਰਕੇ ਜੇਲ੍ਹ ਵਿੱਚ ਛੁੱਟਣ ਦਾ ਇੱਕ ਪ੍ਰਕਿਰਿਆ ਬਣ ਚੁੱਕੀ ਹੈ। ਔਰ ਮੈਂ ਸਮਝਦਾ ਕਿ ਜੋ ਕੁਛਣ ਆਪੋਜੀਸ਼ਨ ਦੇ ਖਿਲਾਫ ਰੀਸੈਂਟਲੀ ਸ਼ੁਰੂ ਕੀਤਾ ਇੱਕ ਦੁਬਾਰਾ ਮੁਹਿੰਮ ਇਹ ਆਮ ਆਦਮੀ ਪਾਰਟੀ ਦੀ ਭਗਵੰਤਪਾਣ ਦੀ ਕੇਜਰੀਵਾਲ ਦੀ ਸਰਕਾਰ ਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੁਕੰਮਲ ਫੇਲਿਅਰਸ ਸੀਗੀਆਂ ਜੋ ਬਿਲਕੁਲ ਨਕਾਮੀਆਂ ਸੀ ਜੋ ਫੇਲ ਹੋ ਗਈਆਂ ਉਹਨਾਂ ਦੀਆਂ ਆਪਣੀਆਂ ਸਕੀਮਾਂ ਉਹਨਾਂ ਤੋਂ ਧਿਆਨ ਨੂੰ ਇੱਕਦਮ ਡਿਫਲੈਕਟ ਕਰਨ ਦਾ ਕੋਸ਼ਿਸ਼ ਕੀਤੀ ਆ ਔਰ ਹੁਣ ਤੁਸੀਂ ਦੇਖੋਗੇ ਪਿਛਲੇ 5-6 ਦਿਨ ਤੋਂ ਸਿਰਫ ਇੱਕ ਵਿਕਰਮ ਮਜੀਠੀਆ ਦੇ ਕੇਸ ਨੂੰ ਹੀ ਮੋਰਕਤਾ ਜਾ ਰਿਹਾ ਜਿਹੜੇ ਆਗੂ ਉਹਦੇ ਹੱਕ ਵਿੱਚ ਬੋਲੇ ਉਹਨਾਂ ਨੂੰ ਟ੍ਰੋਲ ਕੀਤਾ ਜਾ ਰਿਹਾ ਆ ਆਮ ਆਦਮੀ ਪਾਰਟੀ ਮੇਰੇ ਖਿਆਲ ਹਰ 15-15 ਅੱਧੇ 20 ਵੀ ਮਿੰਟ ਅੱਧੇ ਅੱਧੇ ਘੰਟੇ ਬਾਅਦ ਪੋਸਟਾਂ ਪਾ ਰਹੀ ਆ ਪੁਰਾਣੀਆਂ ਵੀਡੀਓਜ਼ ਕਿਸੇ ਦੀ ਕੱਢ ਕੇ ਦਿਖਾ ਰਹੀ ਆ ਕਿ ਪਹਿਲਾਂ ਫਲਾਣੇ ਐਂ ਇਦਾਂ ਕਹਿੰਦੇ ਹੁੰਦੇ ਸੀ ਹੁਣ ਫਲਾਣੇ ਐ ਕਰ ਰਹੇ ਨੇ ਇਹ ਇਹ ਧਿਆਨ ਕਿੱਥੋਂ ਡਿਫਲੈਕਟ ਕੀਤਾ ਸਭ ਤੋਂ ਵੱਡੀ ਜਿਹੜੀ ਇੱਕ ਫਰਾਡਰ ਲੈਂਡ ਪਾਲਿਸੀ ਆ ਰਹੀ ਐ ਐਂਟੀ ਫਾਰਮਰ ਲੈਂਡ ਪੂਲਿੰਗ ਪਾਲਿਸੀ 25000 ਏਕੜ ਲੁਧਿਆਣੇ ਦੀ ਪ੍ਰਾਈਮ ਐਗਰੀਕਲਚਰ ਲੈਂਡ ਨੂੰ ਅਲਟੀਮੇਟਲੀ ਮਾਫੀਆ ਦੇ ਹੱਥਾਂ ਦੇ ਵਿੱਚ ਦੇ ਦੇਣਾ ਇਹਨਾਂ ਨੇ ਔਰ ਪਹਿਲਾਂ ਕਹਿੰਦੇ ਸੀ ਜਿ ਸਰ ਮਰਜ਼ੀ ਨਾਲ ਲਵਾਂਗੇ ਜੀ ਜਿਹੜਾ ਕੋਈ ਦੇਣਾ ਚਾਹੂਗਾ ਅਲਟੀਮ ਬਾਅਦ ਵਿੱਚ ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ ਉਹਦੇ ਵਿੱਚ ਕਲੀਅਰ ਕੱਟ ਲਿਖ ਦਿੱਤਾ ਕਿ ਅਗਰ ਕੋਈ ਕਿਸਾਨ ਹੈ ਅਗਰ ਕੋਈ ਵਿਅਕਤੀ ਆਪਣੀ ਸਹਿਮਤੀ ਨਾਲ ਜ਼ਮੀਨ ਨਹੀਂ ਦੇਗਾ ਤੇ ਅਸੀਂ ਉਸ ਨੂੰ ਜ਼ਬਰਨ ਲੈਂਡ ਐਕ acquisition ਐਕਟ ਦੇ ਤਹਿਤ ਉਹਨੂੰ ਅਕਵਾਇਰ ਕਰਾਂਗੇ ਸੋ ਉਧਰ ਵਿਰੋਧ ਹੋ ਰਿਹਾ ਸੀ ਹਹਾਕਾਰ ਮੱਚਦੀ ਸੀ ਕਿਸਾਨ ਇਸ ਵਕਤ ਤਿਲਮਲائے ਹੋਏ ਸੀਗੇ ਕਰਨੇ ਲੱਗਣੇ ਸ਼ੁਰੂ ਹੋ ਗਏ ਸੀਗੇ ਇੱਕ ਤਾਂ ਉਹ ਵੱਡਾ ਕਾਰਨ ਸੀਗਾ ਕਿ ਉੱਥੋਂ ਕਿ ਦੂਸਰਾ ਯੁੱਧ ਨਸ਼ੇ ਵਿਰੁੱਧ ਤਾਂ ਇਹਨਾਂ ਦਾ ਪਹਿਲੇ ਦਿਨ ਤੋਂ ਫੇਲ ਸੀਗਾ ਲੇਕਿਨ ਉਹ ਜਿਹੜੀ ਕਨਸਟੇਬਲ ਅਮਨਦੀਪ ਕੌਰ ਨੇ ਜਦੋਂ ਜਿਵੇਂ ਉਹਨੂੰ ਫੜਿਆ ਗਿਆ ਤੇ ਜਿਵੇਂ ਉਹਦੀ ਜ਼ਮਾਨਤ ਕਰਵਾਈ ਗਈ ਤੇ ਜਿਵੇਂ ਉਹਨੇ ਇੰਟਰਵਿਊ ਦਿੱਤੀ ਤੇ ਜਿਵੇਂ ਉਹਨੂੰ ਮੁੜ ਕੇ ਗ੍ਰਿਫਤਾਰ ਕੀਤਾ ਲੋਕਾਂ ਦੇ ਕਚਹਿਰੀ 'ਚ ਆ ਗਿਆ ਕਿ ਇਹ ਸਿਰਫ ਜਿਹੜਾ ਸੀਗਾ ਇੱਕ ਮਹਿਜ਼ ਡਰਾਮਾ ਸੀਗਾ ਯੁੱਧ ਨਸ਼ੇ ਵਿਰੁੱਧ ਔਰ ਦੋਸਤੋ ਆਪਾਂ ਸਾਰੇ ਜਾਣਦੇ ਆਪਾਂ ਪੰਜਾਬ 'ਚ ਹੀ ਰਹਿੰਦੇ ਆ ਕਿ ਨਿਤ ਦਿਨ ਤਾਂ ਵੀਡੀਓਜ਼ ਆ ਰਹੀਆਂ ਨੇ ਗਰੀਬ ਬੱਚਿਆਂ ਦੀਆਂ ਨੌਜਵਾਨਾਂ ਦੀਆਂ ਇਵਨ ਲੜਕੀਆਂ ਦੀਆਂ ਇਹਨਾਂ ਦੇ ਆਪਣੇ ਐਮ.ਐਲ.ਏ. ਧਰਮਪੁਰੇ ਦੇ ਇੱਕ ਭਾਂਜੇ ਦੀ ਜਿਹੜਾ ਸ਼ਰە ਆਮ ਆਪਣੀ ਨਾੜ ਦੇ ਵਿੱਚ ਇੱਥੇ ਟੀਕਾ ਲਾ ਰਿਹਾ ਆ ਵਾ ਔਰ ਨਸ਼ਾ ਕਰ ਰਿਹਾ ਤੋ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵੀ ਫਲੌਪ ਹੋ ਗਿਆ ਸਿਗਾ ਔਰ ਤੁਹਾਨੂੰ ਯਾਦ ਹੋਣਾ ਕਿ ਡੀ.ਜੀ.ਪੀ ਸਮੇਤ ਸਾਰੀ ਗਵਰਨਮੈਂਟ ਕਹਿ ਰਹੀ ਸੀਗੀ ਕਿ ਅਸੀਂ 31 ਮਈ 2025 ਤੱਕ ਇਹ ਨਸ਼ਾ ਖਤਮ ਕਰ ਦੇਣਾ ਪੰਜਾਬ 'ਚ ਅੱਛਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਮੈਂ ਗੁਰਦੁਆਰਾ ਸਾਹਿਬ ਆ ਕਲਤਕਤ ਸਾਹਿਬ ਦੀ ਗੱਲ ਨਹੀਂ ਕਰਦਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦਿੰਨ ਕਿ ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ ਔਰ ਹੁਣ ਕੀ ਕਹਿਣ ਲੱਗ ਗਏ ਨੇ ਕਿ ਹੁਣ ਯੁੱਧ ਨਸ਼ੇ ਵਿਰੁੱਧ ਸੈਕੰਡ ਫੇਜ਼ ਲਾਗੂ ਕਰਾਂਗੇ ਤੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਿ ਇੱਕ ਹੋਰ ਫੇਜ਼ ਲਾਗੂ ਕਰਾਂਗੇ ਇੱਥੇ ਤੇ ਵੀ ਫੇਲ ਹੋ ਗਏ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਸੀ ਜਿਹੜੇ ਕੰਮ ਪੁਰਾਣੀਆਂ ਸਰਕਾਰਾਂ ਨੇ ਬਣਾਈਆਂ ਛੋਟੀਆਂ-ਛੋਟੀਆਂ ਕੰਧਾਂ ਕੋਈ ਬਾਥਰੂਮ ਕੋਈ ਨਿੱਕਾ-ਮੋਟਾ ਕਲਾਸਰੂਮ ਕੋਈ ਛੱਡਿਆ ਹੀ ਨਹੀਂ ਜਿੱਥੇ ਜਾ ਕੇ ਨੀ ਪੱਥਰ ਨਾ ਰੱਖਿਆ ਉਹਨਾਂ ਤਾਂ 12 ਕਰੋੜ ਰੁਪਏ ਕੱਲਾ ਨੀ ਪੱਥਰਾਂ ਦੇ ਉੱਤੇ ਖਰਚ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਆਪਾਂ ਸਾਰਿਆਂ ਨੂੰ ਪਤਾ ਅੱਛਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਰੈਂਪੈਂਟ ਇਲੀਗਲ ਮਾਈਨਿੰਗ ਆ ਕੇਜਰੀਵਾਲੀ ਕਹਿੰਦਾ ਸੀ ਮੈਂ ਤਾਂ ਨਹੀਂ ਕਹਿੰਦਾ ਕਿ 20000 ਕਰੋੜ ਦੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ ਤੇ ਮੈਂ ਇਹਨੂੰ ਬੰਦ ਕਰਾ ਕੇ ਤੇ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਉਂਗਾ ਉਧਰ ਤਾਂ ਕੋਈ ਯੁੱਧ ਕੀਤਾ ਨਹੀਂਗਾ ਅੱਜ ਵੀ 3 ਸਾਲਾਂ 'ਚ ਸਰਕਾਰੀ ਆਮਦਨ ਖਜ਼ਾਨੇ ਵਿੱਚ ਮਾਈਨਿੰਗ ਦੇ ਵਪਾਰ ਤੋਂ 250 300 ਕਰੋੜ ਰੁਪਏ ਤੋਂ ਜ਼ਿਆਦਾ ਨਹੀਂਗੀ ਇਦਾ ਮਤਲਬ 19000 ਤੇ 750 ਕਰੋੜ ਰੁਪਏ ਕਿੱਥੇ ਦਾ ਜਾ ਰਿਹਾ ਹੈ ਕਿੱਥੇ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਨਾਲ ਪਤਾ ਵਾ ਤੇ ਜਦੋਂ ਸਾਰੇ ਪਾਸੇ ਫੇਲ ਹੋ ਗਈ ਸਰਕਾਰ ਨਹੀਂ ਨਜ਼ਰ ਆ ਰਿਆ ਕੁਝ ਵੀ ਵਿਰੋਧਤਾ ਹੋ ਰਹੀ ਆ ਤੇ ਉਹਨਾਂ ਨੇ ਕਿਹਾ ਆ ਚੱਕ ਕੇ ਤੇ ਇੱਕ ਪਰਚਾ ਦਰਜ ਕਰੋ ਹੁਣ ਅੱਗੇ ਭੈ ਪੀਤ ਵੀ ਕਰਦੇ ਨੇ ਡਰਾਉਂਦੇ ਨੇ ਕਿ ਅਖੇ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਕੋਈ ਵੀ ਹੋ ਸਕਦਾ ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹਦੇ ਹੁਣ ਡੋਜ਼ਨ ਬੈਟਰ ਹੁਣ ਤਾਂ ਹੁਣ ਜਿਹੜਾ 7 ਸਾਲ ਸਵਾ ਸਾਲ ਆ ਉਹ ਤਾਂ ਭੁਗਤਣਾ ਪੈਣਾ ਇਹਨਾਂ ਦੇ ਝੂਠ ਸੱਚ ਨੂੰ ਜਾਂ ਸ਼ਾਇਦ ਪ੍ਰਗਟ ਦਾ ਨਾਮ ਲੈ ਰਹੇ ਨੇ ਜਾਂ ਕਿਸੇ ਹੋਰ ਦਾ ਵੀ ਲੈ ਸਕਦੇ ਇਹਨਾਂ ਦਾ ਕੋਈ ਪਤਾ ਹੀ ਨਹੀਂਗਾ। ਔਰ ਸਾਡੇ ਖਿਲਾਫ ਟਰੋਲ ਕੀਤਾ ਚੰਨੀ ਦੇ ਖਿਲਾਫ ਪਟਾਪ ਸਿੰਘ ਬਾਜਵਾ ਦੇ ਖਿਲਾਫ ਜਾਂ ਹੋਰ ਡਾਕਟਰ ਗਾਂਧੀ ਬਹੁਤ ਅੱਛੇ ਆਦਮੀ ਨੇ ਉਹਨਾਂ ਨੂੰ ਟਰੋਲ ਕੀਤਾ ਕਿ ਪਹਿਲਾਂ ਕੀ ਕਹਿੰਦੇ ਸੀ ਹੁਣ ਕੀ ਕਹਿੰਦੇ ਤੇ ਆਪਣੀਆਂ ਗੱਲਾਂ ਭੁੱਲ ਜਾਂਦੇ ਨੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਨਾ ਇਹਨਾਂ ਨੇ ਉਦੋਂ 9 ਸਾਲ ਪੁਰਾਣੇ ਕੇਸ ਵਿੱਚ ਜਦੋਂ ਪਹਿਲੀ ਵਾਰ ਮੇਰੇ ਤੇ ਕੇਸ ਬਣਾਇਆ ਗਿਆ ਜਦੋਂ ਮੈਂ ਰਾਣੇ ਗੁਰਜੀਤ ਨੂੰ ਬਤੌਰ ਲੀਡਰ ਆਫ اپੋਜੀਸ਼ਨ ਕਢਾਇਆ ਸੀ ਬਾਹਰ ਕੈਬਨਿਟ ਚ ਉਹਦਾ ਭਗਵੰਤ ਮਾਨ ਮੇਰੇ ਹੱਕ ਵਿੱਚ ਨਿਤਰਿਆ ਵਾ ਔਰ ਉਸੇ ਕੇਸ ਵਿੱਚ ਬਾਅਦ ਵਿੱਚ 2023 ਚ ਮੈਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਦੋਰੇ ਮਾਪਦੰਡ ਨਹੀਂਗੇ ਕਿ ਇਹ ਡਬਲ ਸਟੈਂਡਰਡਸ ਨਹੀਂਗੇ ਕਿ ਪਹਿਲਾਂ ਕੁਝ ਕਹਿੰਦੇ ਸੀ ਹੁਣ ਕੁਝ ਕਹਿੰਦੇ ਆ ਆ ਮੈਂ ਤੁਹਾਨੂੰ ਇੱਕ ਵੀਡੀਓ ਥੋੜੀ ਜਿਹੀ ਬ੍ਰੀਫਲੀ ਸੁਣਾਉਣਾ ਚਾਹੁੰਦਾ ਕਿ ਇਹ ਭਗਵੰਤ ਮਾਨ ਮੇਰੇ ਹੱਕ ਵਿੱਚ ਕੀ ਕਹਿੰਦਾ ਸੁਣੋ ਨਹੀਂ ਪੋਲ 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 ਪ ਬੰਦੇ ਨੇ ਸੱਚ ਬੋਲਣ ਵਾਲਿਆਂ ਨੂੰ ਚੁਣ-ਚੁਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਪਸ ਵਿੱਚ ਕਿੰਨੀ ਇਹ ਪਾਰਟੀਆਂ ਦੁਨੀ ਰਹੀਆਂ ਹੋਈਆਂ ਨੇ ਸੋ ਹਰ ਵਕਤ ਖੇਹਰਾ ਸਾਹਿਬ ਦੇ ਨਾਲ ਆ ਬਹੁਦੇਦਾਰ ਗਈ ਔਰ ਦਿੱਲੀ ਦੀ ਲੀਡਰਸ਼ਿਪ ਨਹੀਂ ਉਹਨਾਂ ਨੂੰ ਸ੍ਰੇਸ਼ਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਖੇਹਰਾ ਸਾਹਿਬ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਜਦੋਂ ਖੇਹਰਾ ਸਾਹਿਬ ਦਾ ਕੇਸ ਹੈ ਭਗਵੰਤ ਜੀ ਨੂੰ ਅੱਛਾ ਹੁਣ ਤੁਸੀਂ ਸੁਣ ਰਿਹਾ ਇਹੋ ਹੀ ਭਗਵੰਤਪਾਨ ਆ ਜਿਹੜਾ 2017 ਦੇ ਵਿੱਚ ਮੇਰੀ ਸਪੋਰਟ ਵਿੱਚ ਆਉਣਾ ਪਿਆ ਇਹਨੂੰ ਬਿਕੋਜ਼ ਪੰਜਾਬ ਦੇ ਵਿੱਚ ਬਹੁਤ ਹਾਗਕਾਰ ਮੱਚੀ ਸੀਗੀ ਅਲਟੀਮੇਟਲੀ ਮੇਰਾ ਕੇਸ ਉਹ ਸੁਪਰੀਮ ਕੋਰਟ ਨੇ ਸਟੇ ਕਰਤਾ ਉਸ ਪਰ ਇਹਨੇ ਕਿਹਾ ਖੇਰਾ ਸਾਹ ਵਰਗੇ ਸੱਚੇ ਬੰਦੇ ਤੇ اور ਜਦੋਂ ਇਹਨੂੰ ਕੁਝ ਨਹੀਂ ਮਿਲਿਆ ਹੋਰ ਪੰਜਾਬ ਦੇ ਵਿੱਚ ਬਹੁਤ ਇਧਰ ਉਧਰ ਭੱਜ ਦੌੜ ਕੀਤੀ ਤੇ ਫਿਰ ਇਹਨਾਂ ਨੇ ਉਸੇ ਹੀ ਐਨਡੀਪੀਐਸ ਦੇ ਕੇਸ ਵਿੱਚ 9 ਸਾਲ ਪੁਰਾਣੇ 2015 ਦੇ ਕੇਸ ਵਿੱਚ ਮੈਨੂੰ ਚੱਕ ਕੇ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਕਿ ਇਹ ਦੋਰੇ ਮਾਪਦਣ ਤੇ ਬੇਈਮਾਨੀ ਨਹੀਂ ਕੀਤੀ ਕਿਸੇ ਆਗੂ ਦੇ ਖਿਲਾਫ ਇੱਕ ਤਾਂ ਇਹ ਗੱਲ ਦੂਸਰਾ ਸਾਰਿਆਂ ਨੂੰ ਕਿਸੇ ਨੂੰ ਡਰੱਗ ਮਾਫੀਆ ਕਿਹਾ ਜਾ ਰਿਹਾ ਕਿਸੇ ਨੂੰ ਕ੍ਰਿਸ਼ਟਾਚਾਰ ਦੇ ਤਹਿਤ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਕੀ ਇਹ ਡਰੱਗ ਮਾਫੀਆ ਨਹੀਂਗੇ 2000 ਕਰੋੜ ਦਾ ਸ਼ਰਾਬ ਦੇ ਘਟਾਲੇ ਦਾ ਇੱਕ ਪੂਰਾ ਮਸੂਦਾ ਸੀਬੀਆਈ ਤੇ ਈਡੀ ਨੇ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਛੁਟਿਆ ਔਰ ਸਵਾ ਡੇਢ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸਪਰੀਮ ਕੋਰਟ ਆਫ ਇੰਡੀਆ ਨੇ ਇਹਨਾਂ ਨੂੰ ਜਮਾਨਤਾਂ ਦਿੱਤੀਆਂ ਨੇ ਔਰ ਕੇਸ ਅੰਡਰ ਟ੍ਰਾਇਲ ਹੈ ਫਿਰ ਵੀ ਕਹੀ ਜਾਂਦੇ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ ਤੇ ਬਾਕੀ ਸਾਰੇ ਬੇਈਮਾਨ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕੇਜਰੀਵਾਲ ਕਹਿੰਦਾ ਸੀ ਅਸੀਂ ਨੇ ਇੱਕ بڑا بڑا ਨਸ਼ੇ ਦਾ ਤਸਕਰ ਪਕੜਾ ਹੈ ਕੋਈ ਜ਼ੀਰੋ ਰਿਕਵਰੀ ਕੋਈ ਤੱਥ ਨਹੀਂ ਗਏ ਮੇਰਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਹੋਇਆ ਫਾਜ਼ਿਲ ਕਾਦੀ ਟ੍ਰਾਇਲ ਅੱਜ ਦੀ ਡੇਟ ਵਿੱਚ ਮੇਰੇ ਖਿਲਾਫ ਐਨਡੀਪੀਐਸ ਦੀ ਕੋਈ ਪ੍ਰोसीडिंग्स ਨਹੀਂ ਗਿਆ ਪਰ ਅਸੀਂ ਫਿਰ ਵੀ ਨਸ਼ੇ ਦੇ ਤਸਕਰ ਡਰਗ ਮਾਫੀਆ ਤੇ ਕੇਜਰੀਵਾਲ ਸਾਹਿਬ ਦੁੱਧ ਤੋਤੇ ਹੋਏ ਨੇ 2000 ਕਰੋੜ ਦੇ ਸ਼ਰਾਬ ਘਟਾਲੇ ਸ਼ਰਾਬ ਆਫ ਕੋਰਸ ਐਜ਼ ਅ ਡਰਗ ਅਬਿਊਜ਼ ਕੇਸ ਤੇ ਤਿੰਨੇ ਆਦਮੀ ਇੱਥੇ ਪੰਜਾਬ ਦੇ ਵਿੱਚ ਆਣ ਕੇ ਚੰਗੇ ਭਲੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਲੋਕੀ ਪੰਜਾਬ ਲਈ ਲੜਦੇ ਅੜਦੇ ਨੇ ਉਹਨਾਂ ਨੂੰ ਡਰਗ ਮਾਫੀਆ ਤੇ ਕਰਪਟ ਕਹਿੰਦੇ ਨੇ ਔਰ ਮੈਨੂੰ ਯਾਦ ਹੈ ਆਸ਼ੂ ਦੀ ਇਲੈਕਸ਼ਨ ਵਿੱਚ ਆਣ ਕੇ ਭਗਵੰਤ ਜੀ ਨੇ ਕਿਹਾ ਕਿ ਆਸ਼ੂ ਤਾਂ ਹਲੇ ਕੋਈ ਨੂੰ ਕਲੀਨ ਚਿੱਟ ਥੋੜੋ ਮਿਲੀ ਆ ਉਹ ਤਾਂ ਜ਼ਮਾਨਤ ਤੇ ਆਇਆ ਵਾ ਹਾਲਾਂਕਿ ਆਸ਼ੂ ਦੇ ਦੋ ਕੇਸ ਹਾਈ ਕੋਰਟ ਨੇ ਕੋਸ਼ਿਸ਼ ਕਰ ਦਿੱਤੇ ਹੋਏ ਨੇ ਤੇ ਕਹਿੰਦਾ ਜੀ ਇਹ ਤਾਂ ਬੇਲ ਤੇ ਤੇ ਕੀ ਕੇਚਰੀਵਾਲ ਬੇਲ ਤੇ ਨਹੀਂਗਾ ਸਸੋਡਿਆ ਬੇਲ ਤੇ ਨਹੀਂਗਾ ਤੁਹਾਡਾ ਆ ਜਿਹੜਾ ਸਤਿੰਦਰ ਜੈਨ ਬੇਲ ਤੇ ਨਹੀਂਗਾ ਦੋਸਤੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹਨਾਂ ਦੇ ਕੈਂਪੇਨ ਇਹਨਾਂ ਦੇ ਇਹਨਾਂ ਦੇ ਜਾਲੀ ਟ੍ਰੋਲ ਕੈਂਪੇਨ ਚ ਔਰ ਇਹਨਾਂ ਦੀ ਜਿਹੜੀ ਆ ਆਈਟੀ ਟੀਮਾਂ ਬੈਠੀਆਂ ਨੇ ਬੀਜੇਪੀ ਦੇ ਵਾਂਗੂ ਤੁਸੀਂ ਉਹਨਾਂ ਦੇ ਸ਼ਿਕਾਰ ਹੋ ਰਹੇ ਕੁਝ ਲੋਕ ਕੁਝ ਲੋਕ ਮੈਨੂੰ ਵੀ ਰਿਕੁਐਸਟ ਕਰ ਰਹੇ ਕਿ ਦੇਖੋ ਜੀ ਧਿਆਨ ਨਾਲ ਗੱਲ ਧਿਆਨ ਦੀ ਨਹੀਂ ਗੱਲ ਇੱਕ ਸਾਰਤਾ ਕਾਨੂੰਨ ਦੀ ਹੈ ਕਿ ਪੰਜਾਬ ਦੇ ਵਿੱਚ ਅਗਰ ਚਲੋ ਮੰਨ ਲਿਆ ਕਿ ਕਰਪਸ਼ਨ ਦੇ ਖਿਲਾਫ ਤੇ ਡਰੱਗਜ਼ ਦੇ ਖਿਲਾਫ ਸਰਕਾਰ ਨੂੰ ਅਧਿਕਾਰ ਹੈ ਉਹਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ 노 ਡਾਊਟ ਅਬਾਊਟ ਥੈਟ ਪਰ ਫਿਰ ਆਪਣਿਆਂ ਨੂੰ ਕਿਉਂ ਛੱਡਿਆ ਜਾ ਰਿਹਾ ਕਿ ਕਟਾਰੂ ਚੱਕ ਲਾਲਚੰਦ ਕਟਾਰੂ ਚੱਕ ਬੇਗੁਨਾਹ ਹੈ ਕਿ ਉਸਨੇ ਇੱਕ ਨੌਜਵਾਨ ਦਾ ਸ਼ੋਸ਼ਣ ਨਹੀਂ ਕੀਤਾ ਸੀਗਾ ਕਿ ਉਸਦੀ ਵੀਡੀਓ ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਵੈਰੀਫਾਈ ਕਰਾ ਕੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਨਹੀਂ ਭੇਜੀ ਹੋਈ ਹੈ ਕਿ ਉਸ ਨੌਜਵਾਨ ਨੇ ਆਪਣੀ ਸਟੇਟਮੈਂਟ ਐਸ்சி ਕਮਿਸ਼ਨ ਗਵਰਨਮੈਂਟ ਆਫ ਇੰਡੀਆ ਦਿੱਲੀ ਵਿੱਚ ਜਾ ਕੇ ਦਰਜ ਨਹੀਂ ਕਰਾਈ ਸੀਗੀ ਚਲੋ ਉਸ ਤੋਂ ਬਾਅਦ ਗਰੀਬ ਆਦਮੀ ਸਾਨੂੰ ਲਿਆ ਕੇ ਮਨਾ ਮਨੂਕੇ ਦੇ ਕੋਲੋਂ ਬਿਆਨ ਦੁਬਾਰਾ ਕਰਾ ਲਿਆ ਕਿ ਘਟਾਰੂ ਝਕ ਵੇਗਣਾ ਹੈ ਕਿ ਸਰਬਜੀਤ ਕੋਰ ਮਨੂਕੇ ਜਨੇ ਐਨਆਰਆਈ ਦੀ ਜਗਰੌਜ ਕੋਠੀ ਦੱਬੀ ਸੀਗੀ ਉਹ ਵੇਗਣਾ ਵਾ ਕੋਠੀ ਤਾਂ ਅਸੀਂ ਛਡਾ ਲਈ ਪਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਆ ਲਾਲ ਲਾਲਜੀਤ ਭੁੱਲਰ ਦੇ ਖਿਲਾਫ ਇੱਕ ਐਨਆਰਆਈ ਔਰਤ ਔਰਤ ਆਓ ਉਹ ਕਹਿ ਰਹੀ ਕਿ ਮੇਰੀ ਜ਼ਮੀਨ ਦੇ ਉੱਤੇ ਆਣ ਕੇ ਇਹਨਾਂ ਨੇ ਕਬਜ਼ਾ ਕੀਤਾ ਕਿ ਉਸੇ ਕਿਸੇ ਨੇ ਜਾਂਚ ਕਰਾਈ ਹੈ ਕਿ ਇਸਰਾਰੀ ਦੀ ਕੋਈ ਜਾਂਚ ਕਰਾਈ ਹੈ ਕਿ ਕਿਸੇ ਨੇ ਜਿਹੜੀ ਆਡੀਓ ਉਹਦੀ ਐਕਸਪੋਜ਼ ਹੋਈ ਸੀਗੀ ਕਿ ਹੋਰ ਨਾ ਐਮਐਲਏ ਜਿਹੜੇ ਕੋਠੀਆਂ ਬਣਾ ਰਹੇ ਨੇ ਦੋ ਦੋ ਚਾਰ ਚਾਰ ਕਿੱल्ल्या ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਆ ਜਿਹੜਾ ਉੱਗੋ ਕੇ ਆ ਉਹ ਸ਼ਾਇਦ ਕਿੱਲੇ ਦੋ ਕਿੱਲੇ ਦੇ ਵਿੱਚ ਕੋਠੀ ਬਣਾ ਰਿਹਾ ਕੋਠੀ ਬਣਾਉਣ ਦਾ ਅਧਿਕਾਰ ਸਾਰਿਆਂ ਨੂੰ ਮੈਂ ਇਸ ਗੱਲ ਦੇ ਖਿਲਾਫ ਨਹੀਂਗਾ ਪਰ ਤੁਸੀਂ ਆਪੇ ਕਹਿੰਦੇ ਸੀ ਸਾਡੇ ਤਾਂ ਜੀ ਸਾਦੇ ਜਿਹੇ ਬੰਦੇ ਨੇ ਪੈਂਚਰਾਂ ਵਾਲੇ ਨੇ ਜੀ ਮੋਬਾਈਲ ਦੁਕਾਨ ਤੇ ਕੰਮ ਕਰਦਾ ਸੀਗਾ ਕੀ ਪੰਜਾਬ ਦੇ ਵਿੱਚ ਮੋਬਾਈਲਾਂ ਦੀਆਂ ਦੁਕਾਨਾਂ ਤੇ ਜਿਹੜੇ ਕੰਮ ਕਰਦੇ ਨੇ 3 ਸਾਲਾਂ ਵਿੱਚ ਅ 2-2 ਕਿੱਲੇ-ਕਿੱਲੇ ਡੇਡ-ਡੇ 2-2 ਕਿੱਲੇ ਦੀਆਂ ਕੁੱਠੀਆਂ ਬਣਾ ਸਕਦੇ ਨੇ ਜਾਂ ਵੱਡੀਆਂ ਮਹਿੰਗੀਆਂ ਰੋਲੈਕਸ ਦੀਆਂ ਜਾਂ ਹੋਰ ਘੜੀਆਂ ਪਾ ਸਕਦੇ ਨੇ ਨਹੀਂ ਨਾ ਪਾ ਸਕਦੇ ਤੇ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਇੱਥੋਂ ਸਪਸ਼ਟ ਹੁੰਦਾ ਨਾ ਕਿ ਪੰਜਾਬ ਸਰਕਾਰ ਮਹਿਸ ਆਪਣੀ ਆਪੋਜੀਸ਼ਨ ਨੂੰ ਕਿਸੇ ਢੰਗ ਦੀ ਆਪੋਜੀਸ਼ਨ ਐ ਉਹਨੂੰ ਜਿਹੜਾ ਹੈ ਦਬਾਇਆ ਜਾ ਰਿਹਾ ਕੱਲ ਰਾਤ ਦਾ ਕੁਝ ਮਨੂੰ ਫੈਕਟਸ ਨਹੀਂ ਪਤਾ ਰਾਤ ਦਾ ਪਤਾ ਲੱਗਿਆ ਕਿ ਵਿਖੇ ਸਦਾਨੇ ਨੂੰ ਵੀ ਡਿਟੇਨ ਕੀਤਾ ਚਲੋ ਉਪਾਤ ਮੁਰੇ ਆਉਣਗੇ ਤਾਂ ਗੱਲ ਹੋਰ ਕਰਾਂਗੇ ਲੇਕਿਨ ਜਿਹੜਾ ਕਿਤੇ ਡ੍ਰੌਪ ਆਫ ਦਾ ਹੈਡ ਕਹਿੰਦੇ ਨੇ ਅੰਗਰੇਜ਼ੀ ਚ ਕਿ ਡ੍ਰੌਪ ਆਫ ਦਾ ਹੈਡ ਤੇ ਕਿਸੇ ਦੇ ਖਿਲਾਫ ਕੋ ਕਾਰਵਾਈ ਹੁੰਦੀ ਆ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰ ਸਕਦੇ ਨੇ ਔਰ ਉਹਨੂੰ ਆਵਾਜ਼ ਦਬਾ ਸਕਦੇ ਨੇ ਇਹ ਗੱਲ ਮੈਂ ਤੁਹਾਡੇ ਚ ਤਾਂ ਕੀਤੀ ਆ ਕਿਉਂਕਿ ਇਹ ਇੱਕ ਇੰਪੋਰਟੈਂਟ ਮੁੱਦਾ ਵਾ ਪੁਲਿਸ ਸਟੇਟ ਬਣੀ ਹੋਈ ਹੈ ਇਸ ਵਕਤ ਕਿ ਨਰਿੰਦਰ ਸਿੰਘ ਜਿਸ ਨੂੰ 180 ਥਾਵਾਂ ਤੇ 3 ਡਿਗਰੀ ਸ਼ੌਕ ਲਾ ਕੇ ਇਲੈਕਟ੍ਰਿਕ ਕਰੰਟ ਲਾ ਕੇ ਸਿਗੇ ਸਟਾਫ ਦੇ ਵਿੱਚ ਅੰਦਰ ਮਾਰ ਦਿੱਤਾ ਕੀ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਪੰਜਾਬ ਸਰਕਾਰ ਨੇ ਇਹਦਾ ਮਤਲਬ ਤੁਸੀਂ ਪੰਜਾਬ ਦੇ ਪੁਲਿਸ ਦੇ ਉਹਨਾਂ ਅਧਿਕਾਰੀਆਂ ਨੂੰ ਉਤਸ਼ਾਹਤ ਕਰ ਰਹੇ ਹੋ ਕਿ ਦੱਬ ਕੇ ਬੰਦਿਆਂ ਨੂੰ ਕਰੰਟ ਲਾਓ ਮਾਰੋ ਅਸੀਂ ਤੁਹਾਡੇ ਨਾਲ ਆ ਉਹਦੀ ਵਿਚਾਰੀ ਜਿਹੜੀ ਘਰ ਵਾਲੀ ਉਹਦੀ ਮਾਤਾ ਤੇ ਉਹਦੇ ਪਿਤਾ ਇੱਕ ਚੰਗੀ ਪੜੀ ਲਿਖੀ ਫੈਮਿਲੀ ਆ ਗੋਨੇਆਣਾ ਪਟਿੰਡੇ ਦੇ ਅੱਜ ਤੱਕ ਉਹ ਦਰਦ ਦਰ ਪਟਕਰੇ ਨੇ ਕੀ ਕਰਨਲ ਬਾਠ ਨੂੰ ਕੋਈ ਇਨਸਾਫ ਦਿੱਤਾ ਤੁਸੀਂ ਇੱਕ ਫੌਜੀ ਯੂਨੀਫਾਰਮ ਚ ਉਹਦੇ ਬੇਟੇ ਨੂੰ ਔਰ ਉਹਨੂੰ ਜਿਸ ਟਾਂਗ ਦਾ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਉਹ ਅੱਜ 4 ਮਹੀਨੇ ਹੋ ਗਏ ਨੇ ਔਰ ਇੱਕ ਡਿਫੈਂਸ ਫੋਰਸਸ ਦਾ ਇੱਕ ਯੂਨੀਫਾਰਮ ਦਾ ਆਦਮੀ ਹੈ ਕਿ ਉਸ ਉਸਦੇ ਪਰਿਵਾਰ ਨੂੰ ਕੋਈ ਇਨਸਾਫ ਦਿੱਤਾ ਤੁਸੀਂ ਆ ਰੀਸੈਂਟਲੀ ਇੱਕ ਨੌਜਵਾਨ ਜਸਪ੍ਰੀਤ ਸਿੰਘ 22 ਸਾਲ ਦਾ ਨੌਜਵਾਨ ਕੈਨੇਡਾ ਤੋਂ ਆਇਆ ਜਿਹਨੂੰ ਫੇਕ ਇਨਕਾਊਂਟਰ ਚ ਉਸੇ ਟੀਮ ਨੇ ਉਸ ਦਿਨ ਫੇਕ ਇਨਕਾਊਂਟਰ ਕਰਕੇ ਜਾ ਕੇ ਕਰਨਲ ਬਾਟ ਨੂੰ ਕੁੱਟਿਆ ਕਿ ਉਸ ਨੂੰ ਕੋਈ ਇਨਸਾਫ ਦਿੱਤਾ ਤੁਸੀਂ ਜਿਹੜੇ ਹੋਰ ਪੁਲਿਸ ਨੇ ਇੱਥੇ ਇਨਕਾਊਂਟਰ ਕੀਤੇ ਨੇ ਪੰਜਾਬ ਦੇ ਵਿੱਚ ਜਦੋਂ ਲੋਕ ਕਹਿੰਦੇ ਨੇ ਕਿ ਸਾਡੀ ਜਾਂਚ ਹੋਣੀ ਚਾਹੀਦੀ ਕਿ ਜਾਂਚ ਦਾ ਵੀ ਅਧਿਕਾਰ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਕਰਕੇ ਮੈਂ ਕਹਿ ਰਿਹਾ ਮੇਰੇ ਵੀਰੋ ਭੈਣੋ ਬਜ਼ੁਰਗੋ ਐਨ ਆਰ ਆਈਜ਼ ਇਹਨਾਂ ਦੇ ਝਾਂਸਿਆਂ ਵਿੱਚ ਮਤ ਆਓ ਇਹ ਕੈਂਪੇਨ ਚਲਾਉਂਦੇ ਨੇ ਜਿਵੇਂ ਬੀ ਜੀ ਪੀ ਇੱਕ ਆਰਗੇਨਾਈਜ਼ਡ ਕੈਂਪੇਨ ਪੋਸਟਰ ਲਾ ਕੇ ਦੂਜਿਆਂ ਦੀ ਫੋਟੋਆਂ ਕਾਲੀਆਂ ਕਰਕੇ ਆਪਣੀ ਚਿੱਟੀ ਖਰ ਕੇ ਇਹ ਸਾਰਾ ਕੈਂਪੇਨ ਇੱਕ ਮੈਨੀਪੂਲੇਟਡ ਐਫਰਟ ਹੈ ਇੱਕ オーਰਗੈਨਿਕ ਲੋਕ ਇਹਨਾਂ ਦੇ ਪੋਸਟਰਾਂ ਦੇ ਉੱਤੇ ਸ਼ੇਅਰ ਨਹੀਂ ਕਰ ਰਹੇ ਫਿਰ ਫੇਕ ਆਈਡੀਆਂ ਵਾਲੇ ਲੋਕ ਰੱਖੇ ਹੋਏ ਨੇ ਉਹ ਤੜਾ ਤਰ ਆਪਣੇ ਉਹਨਾਂ ਦੇ ਹੱਕ ਚ ਕਮੈਂਟ ਕਰਦੇ ਤੇ ਵਿਰੋਧੀਆਂ ਦੇ ਉਲਟ ਇਹ ਮੇਰਾ ਮਕਸਦ ਅੱਜ ਦਾ ਸਿਰਫ ਤੁਹਾਨੂੰ ਦੱਸਣਾ ਸੀ ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਨਈਆ ਹੁਣ ਕਨਸਟੀਟਿਊਸ਼ਨ ਜਿਹੜਾ ਹੈ ਉਹ ਦੋ ਲਾਜ਼ ਨੇ ਔਰ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜਿੰਦੇ ਹੁੰਦੇ ਉਹ ਇਹਨਾਂ ਨੂੰ ਕੋਸਤੇ ਹੋਣੇ ਸੀ ਅਗਰ ਕਿਤੇ ਦੇਖ ਲੈਣੇ ਨੇ ਉਹਨਾਂ ਦੀ ਆਤਮਾਵਾਂ ਇਹਨਾਂ ਨੂੰ ਕੋਸ਼ਸ਼ੀਆਂ ਹੋਣੀਆਂ ਕਿ ਯਾਰ ਉਹ ਫੋਟੋਆਂ ਸਾਡੀਆਂ ਟੰਗੀਆਂ ਤੇ ਕੰਮ ਤੁਸੀਂ ਕਰਦੇ ਹੋ ਤਾਨਾਸ਼ਾਹਾਂ ਵਾਲਾ ਇੱਕ ਪੁਲਿਸ ਸਟੇਟ ਵਾਲਾ ਇੱਕ ਜਬਰ ਜਨਾਹ ਵਾਲਾ ਇੱਕ ਜ਼ੁਲਮ ਵਾਲਾ ਔਰ ਕਿਸੇ ਦੀ ਤੁਸੀਂ ਆਵਾਜ਼ ਨਹੀਂ ਸੁਣਦੇ ਇਸ ਕਰਕੇ ਮੈਂ ਤੁਹਾਨੂੰ ਸਿਰਫ ਅੱਜ ਦੀ ਮੇਰੀ ਵੀਡੀਓ ਬਣਾਉਣ ਦਾ ਮੈਨੂੰ ਪਤਾ ਹੈ ਇਹਨਾਂ ਗੱਲਾਂ ਕਰਕੇ ਖਮਿਆਜ਼ਾ ਭੁਗਤਣਾ ਪੈ ਸਕਦਾ ਪਰ ਚਲੋ ਕੋਈ ਗੱਲ ਨਹੀਂ ਹੈ ਤਾਂ ਹੁਣ ਜ਼ਿੰਦਗੀ ਦਾ ਹਿੱਸਾ ਵਾ ਪਰ ਮੈਂ ਤੁਹਾਨੂੰ ਅਵੇਅਰ ਕਰਨਾ ਚਾਹੁੰਨਾ ਜਿਹੜੇ ਲੋਕ ਥੋੜਾ ਜਿਹਾ ਕਿਸੇ ਇੱਕ ਰੌਚ ਆ ਜਾਂਦੇ ਨੇ ਇੱਕ ਅੱਧੀ ਪੋਸਟ ਦੇਖ ਕੇ ਇੱਕ ਅੱਧੀ ਗੱਲ ਇੰਟਰਵਿਊ ਦੇ ਕੇ ਉਹਨਾਂ ਨੂੰ ਐ ਲੱਗਣ ਲੱਗ ਜਾਂਦਾ ਕਿ ਪਤਾ ਨਹੀਂ ਕੀ ਹੋ ਗਿਆ ਇਹ ਸਾਰਾ ਆਰਗੇਨਾਈਜ਼ਡ ਇੱਕ ਫੌਜ ਰੱਖੀ ਹੋਈ ਆ ਪੰਜਾਬ ਸਰਕਾਰ ਭਗਵੰਤ ਮਾਨ ਤੇ ਜਿਨ੍ਹਾਂ ਨੂੰ 2-2 ਲੱਖ ਰੁਪਏ 1.5-1.5 ਲੱਖ ਰੁਪਏ ਗੈਰ ਪੰਜਾਬੀਆਂ ਨੂੰ ਇੱਥੇ ਸਾਡੇ ਸਿਰ ਤੇ ਬਿਠਾ ਕੇ ਤੁਹਾਡੇ ਪੈਸੇ ਦੇ ਜ਼ਰੀਏ ਉਹ ਸਾਰੀ ਕਾਰਵਾਈ ਕੀਤੀ ਜਾ ਰਹੀ ਆ ਮਤ ਗੁੰਮਰਾਹ ਹੋ ਆਪਣੇ ਬਿਲਕੁਲ ਸੋਚ ਵਿਚਾਰ ਕੇ ਸਾਰੇ ਮੁੱਦੇ ਨੂੰ ਔਰ ਸਾਰੇ ਉਹਦੇ ਮੈਰਿਟਸ ਤੇ ਡੀਮੈਰਿਟਸ ਦੇਖ ਕੇ ਫਿਰ ਤੁਹਾਨੂੰ ਸਾਰਿਆਂ ਨੂੰ ਆਪਣਾ ਫੈਸਲਾ ਕਰਨਾ ਚਾਹੀਦਾ ਔਰ ਮੈਂ ਤਾਂ ਤੁਹਾਨੂੰ ਇਹ ਕਹਿਣਾ ਕਿਉਂਕਿ ਮੈਂ ਤਾਂ ਇਹਨਾਂ ਨਾਲ ਵੀ ਕੰਮ ਕੀਤਾ ਔਰ ਮੈਂ ਜਾਣਦਾ ਅੰਦਰ ਬਾਹਰ ਤੱਕ ਕਿ ਆਪਾਂ ਨੂੰ ਇਹਨਾਂ ਨੂੰ ਚੱਲਦਾ ਕਰਨਾ ਪਵੇਗਾ ਜੇ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਹੋਰ ਮੌਕਾ ਦਿੱਤਾ ਤੇ ਹਲੇ ਤਾਂ ਸਵਾ 1.5 ਲੱਖ ਕਰੋੜ ਦਾ ਕਰਜ਼ਾ ਚੜਿਆ ਔਰ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿੰਨਾ ਕਰਜ਼ਾ ਟੋੜਾ ਲਾਸਟ ਗੱਲ ਦੱਸੋ ਮੈਨੂੰ ਕਿ ਪਿਛਲੇ 3.5 ਸਾਲ ਦੇ ਵਿੱਚ ਕੋਈ ਕੈਪੀਟਲ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਹੋਈ ਆ ਕੋਈ ਸਤਰੋਜ ਬਿਆਸ ਦੇ ਉੱਤੇ ਨਵਾਂ ਪੁਲ ਬਣਿਆ ਵਾ ਕੋਈ ਯੂਨੀਵਰਸਿਟੀ ਕੋਈ ਵੱਡਾ ਕਾਲਜ 16 ਮੈਡੀਕਲ ਕਾਲਜਸ ਦੇ ਨਹੀਂ ਪੱਥਰ ਰੱਖੇ ਭਗਵੰਤਪਾਨ ਨੇ 16 16 ਔਰ ਉਸ ਨੂੰ ਕਿੰਨੀ ਦੇਰ ਹੋ ਗਈ ਆ 3 ਸਾਲ 3 ਸਾਲ ਨਹੀਂ ਪੱਥਰ ਹੀ ਨੇ ਕੋਈ ਵੱਡਾ ਇੰਸਟੀਚਿਊਟ ਕੋ ਅੱਛਾ ਕੋਈ ਵੱਡਾ ਅ ਜਿੰਨੀਆਂ ਸਰਕਾਰੀ ਨੌਕਰੀਆਂ ਦੇ ਤਾਂ ਬਾਹਰਿਆਂ ਨੂੰ ਜਾ ਰਹੀਆਂ ਨੇ ਸਾਡੇ ਕੋਲ ਲਾ ਹੀ ਨਹੀਂ ਗਾ ਹਿਮਾਚਲ ਤੇ ਗੁਜਰਾਤ ਤੇ ਉੱਤਰਾਖੰਡ ਵਾਂਗੂ ਜਿਹੜਾ ਮੈਂ ਪ੍ਰਾਈਵੇਟ ਮੈਂਬਰਜ਼ ਬਿਲ ਪੇਸ਼ ਕੀਤਾ ਸਪੀਕਰ ਦੇ ਕੋਲ 2023 ਦਾ ਕੋਈ ਨੌਕਰੀਆਂ ਸਾਰੀਆਂ ਬਾਹਰਲੇ ਲੈ ਕੇ ਜਾ ਰਹੇ ਨੇ ਅਪਾਇੰਟਮੈਂਟ ਸਾਰੀਆਂ ਰੇਨੂ ਗੁਪਤਾ ਵਾਰੀਆਂ ਬਾਹਰੋਂ ਦਿੱਲੀੋਂ ਲੈ ਕੇ ਸਾਡੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਲਾਤੀਆਂ ਨੇ ਕਿਹੜੀ ਗੱਲ ਹੈ ਜਦੇ ਤੇ ਤੁਸੀਂ ਇਹਨਾਂ ਦੀ ਇੱਕ ਸਰਕਾਰ ਨੂੰ ਸਮਝ ਦੇ ਕੇ ਉਹਨਾਂ ਨੇ ਕੋਈ ਅ ਕੋਈ ਅਚੀਵਮੈਂਟ ਕੀਤੀ ਹੈ ਤਿੰਨ ਸਾਢੇ ਤਿੰਨ ਸਾਲਾਂ ਚ ਪਿੰਡਾਂ ਚ ਕੋਈ ਚੱਜ ਦਾ ਕੰਮ ਨਹੀਂ ਹੋਇਆ ਕਿਤੇ ਵੀ ਕਿਤੇ ਵੀ ਮੈਂ ਕਹਿ ਰਿਹਾ ਵਾਂ ਕੋਈ ਮਿਊਨਿਸਪਲ ਕਮੇਟੀਆਂ ਤੇ ਕਾਰਪੋਰੇਸ਼ਨਾਂ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ ਬਸ ਆਹ ਗਾਲੀ ਗਲੋਚ ਚੁਟਕਲੇ ਫੜ ਲੋ ਢਾ ਲੋ ਪੁਲਿਸ ਦਾ ਰਾਜ ਨਹਿਰਾ ਇਹ ਫਰਜ਼ ਬੰਦਾ ਸੀ ਐਜ਼ ਐਨ ਇਲੈਕਟਡ ਰੈਪ੍ਰੈਜ਼ੈਂਟੇਟਿਵ ਤੁਹਾਨੂੰ ਅਵੇਅਰ ਕਰਨਾ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝੋਗੇ ਔਰ ਜੋ ਮੈਂ ਗੱਲਾਂ ਕਹਿਣਾ ਮੈਂ ਨਿਰਪੱਖਤਾ ਨਾਲ ਕਹਿਣਾ ਮੈਂ ਕੋਈ ਕਿਸੇ ਨੂੰ ਨਾ ਲਾ ਕੇ ਕਹਿਣਾ ਨਾ ਮੈਂ ਕੋਈ ਬਨੋਟੀ ਗੱਲ ਕਰਦਾ ਮੈਂ ਜੋ ਮੇਰੀ ਜੋ ਮੇਰੀ ਕੌਨਸ਼ੀਅੰਸ ਫੀਲ ਕਰਦੀ ਆ ਔਰ ਜੋ ਮੈਨੂੰ ਲੱਗਦਾ ਕਿ ਇਸ ਵਕਤ ਜ਼ਮੀਨੀ ਹਾਲਾਤ ਆ ਮੇਰਾ ਫਰਜ਼ ਆ ਤੁਹਾਨੂੰ ਅਵੇਅਰ ਕਰਨਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ